ਐਂਗਲ ਚ ਆ ਜਾਓ ਸਿੱਧੇ।
ਇਹ ਪੈਟਰੋਲ ਪੰਪ ਲੋਕਾਂ ਦਾ ਹੈ ਤੇ ਲੋਕਾਂ ਨੂੰ ਸਮਰਪਿਤ ਹੋ ਕੇ ਅਸੀਂ ਇਹ ਜਿਹੜਾ ਪੈਟਰੋਲ ਪੰਪ ਹੈ ਉਹ ਚਲਾਉਣਾ ਹੈ। ਸਾਰਾ
ਇੱਧਰ ਵੀ ਖੜਾ ਲਓ ਨਾਲ।
ਹਾਂਜੀ ਬਾਈ, ਕੀ ਨਾਮ ਆ ਅੱਜ, ਕੀ ਪ੍ਰੋਗਰਾਮ ਹੈ ਇੱਥੇ ਅੱਜ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਗੁਰਪ੍ਰਕਾਸ਼ ਸਿੰਘ, ਪਿੰਡ ਬੀੜ ਬਹਿਮਣ, ਬਠਿੰਡੇ ਦਾ ਰਹਿਣ ਵਾਲਾ ਜੀ। ਮੈਂ ਐਸਸੀ ਵਿੰਗ ਦਾ ਕੋਆਰਡੀਨੇਟਰ ਹਾਂ ਆਮ ਆਦਮੀ ਪਾਰਟੀ ਦਾ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਭਗਵੰਤ ਮਾਨ ਦੀ ਸੋਚ ਦੇ ਸਦਕਾ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਨੇ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ ਨੇ ਸਾਡੇ ਬੀਬੀ ਵਾਲਾ ਰੋਡ ਤੇ ਇੱਕ ਸਰਕਾਰੀ ਪੰਪ ਦਾ ਆਗਾਜ਼ ਕੀਤਾ ਹੈ, ਸ਼ੁਰੂਆਤ ਕੀਤੀ ਹੈ। ਅੱਜ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਹੈ ਇੱਥੇ ਸੰਗਤਾਂ ਦੇ ਸਹਿਯੋਗ ਦੇ ਨਾਲ। ਇਸ ਰੋਡ ਤੇ ਸਾਨੂੰ ਪੰਪ ਦੀ ਬਹੁਤ ਜ਼ਰੂਰਤ ਸੀ। ਜਦੋਂ ਅਸੀਂ ਭੁੱਚੋ ਮੰਡੀ ਤੋਂ ਆਉਂਦੇ ਸੀ, ਇੱਧਰ ਨੇੜੇ ਤੇੜੇ ਕੋਈ ਪੰਪ ਨਹੀਂ ਸੀ ਤੇ ਸੰਗਤਾਂ ਦੀ ਜ਼ਰੂਰਤ ਨੂੰ ਦੇਖਦੇ ਹੋਏ ਇਹ ਪੰਪ ਲਾਇਆ ਗਿਆ, ਸਰਕਾਰੀ ਪੰਪ ਹੈ। ਬਠਿੰਡੇ ਦੇ ਵਿੱਚ ਕਿਸੇ ਸਰਕਾਰ ਨੇ ਪੰਪ ਪਹਿਲਾਂ ਇੱਥੇ ਨਹੀਂ ਲਾਇਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਜਿਨ੍ਹਾਂ ਨੇ ਇਸ ਰੋਡ ਤੇ ਇੱਕ ਸਰਕਾਰੀ ਪੰਪ ਲਾ ਕੇ ਲੋਕਾਂ ਨੂੰ ਪੰਪ ਦੀ ਸਹੂਲਤ ਲੈਣ ਲਈ ਇਸ ਪੰਪ ਦਾ ਆਗਾਜ਼ ਕੀਤਾ ਹੈ। ਮੈਂ ਇਸ ਪੰਪ ਦਾ, ਜਿਨ੍ਹਾਂ ਨੇ ਵੀ ਇਸ ਪੰਪ ਵਿੱਚ ਸਹਿਯੋਗ ਦਿੱਤਾ ਹੈ, ਸਰਦਾਰ ਜਤਿੰਦਰ ਸਿੰਘ ਜੀ ਭੱਲਾ ਸਾਹਿਬ, ਸਾਡੇ ਸਾਰੇ ਐਮਐਲਏ ਜਗਰੂਪ ਗਿੱਲ ਜੀ, ਜੋ ਵੀ ਸਾਡੇ ਲੀਡਰਸ਼ਿਪ ਹੈ, ਸਾਰੇ ਸਾਡੇ ਨਾਲ ਖੜ੍ਹੇ ਹੈ। ਸਾਡੇ ਪਰਮਜੀਤ ਜੀ ਢਿੱਲੋਂ ਸਾਹਿਬ, ਮਤਲਬ ਕਿਸਾਨ ਵਿੰਗ ਦੇ ਪ੍ਰਧਾਨ ਹੈ, ਤੇ ਬਿੱਟੂ ਸਿੰਘ ਜੀ ਟਰੱਕ ਯੂਨੀਅਨ ਦੇ ਪ੍ਰਧਾਨ ਹੈ। ਸਾਰੇ ਇਹਨਾਂ ਨੇ ਸਾਡੇ ਨਾਲ ਖੜ੍ਹੇ ਆ ਜਿਹੜੇ, ਇਹ ਵੀ ਸਾਡੇ, ਇਹਨਾਂ ਦਾ ਵੀ ਪੂਰਾ ਸਹਿਯੋਗ ਹੈ, ਸਾਡੀ ਸਾਰੀ ਪਾਰਟੀ ਦਾ ਪੂਰਾ ਸਹਿਯੋਗ ਹੈ। ਇਹਨਾਂ ਨੇ ਪੂਰੀ ਭਗਵੰਤ ਮਾਨ ਦੀ ਸੋਚ ਨੂੰ ਨਿਸ਼ਚਿਤ ਰੱਖਦੇ ਹੋਏ ਇਸ ਰੋਡ ਤੇ ਪੰਪ ਲਾਇਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੀ ਪਾਰਟੀ ਦਾ, ਸਾਰੇ ਲੋਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਪਰਿਆ ਤਾਂ ਸੁਰਨਾਰੇ, ਪ੍ਰਭ ਆਏ ਪ੍ਰਭ ਬੇਨਤੀ, ਨਾਨਕ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ ਨਾਨਕ ਕੀ ਪ੍ਰਭ ਬੇਨਤੀ, ਨਾਨਕ।